ਗੱਲ ਸੁਣਿਓ।
ਹਾਂਜੀ, ਦੱਸੋ।
ਕਈ ਲੋਕ ਆਪਣੀ ਜ਼ਿੰਦਗੀ 'ਚ ਬਹੁਤ ਦੁਖੀ ਹੁੰਦੇ ਨੇ, ਫਿਰ ਉਹ ਅਕਸਰ ਇਹ ਪੁੱਛਦੇ ਨੇ ਵੀ ਅਸੀਂ ਹੁਣ ਕੀ ਕਰੀਏ, ਤੇ ਉਹਨਾਂ ਨੂੰ ਕੀ ਕਰਨਾ ਚਾਹੀਦਾ ਜਦੋਂ ਉਹ ਆਪਣੀ ਜ਼ਿੰਦਗੀ 'ਚ ਬਹੁਤ ਜ਼ਿਆਦਾ ਹਾਰ ਜਾਂਦੇ ਆ?
ਬਸ ਦੁੱਖ ਦੂਰ ਕਰਨੇ ਨੇ ਹੈ। ਛੋਟੀ ਜਿਹੀ ਉਹ ਗੱਲ ਆ, ਛੋਟੀ ਜਿਹੀ ਜਮਾਂ ਹੀ। ਦੇਖੋ, ਅਰਦਾਸ ਆਪਾਂ ਜਿਹੜੀ ਰੋਜ਼ ਕਰਦੇ ਆ, ਮਹਾਰਾਜ ਕਹਿੰਦੇ ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਗੁਰੂ ਨਾਨਕ ਸਾਹਿਬ ਨੂੰ ਧਿਆਵੋ, ਕੀ ਹੋਊਗਾ? ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਇ, ਗੁਰੂ ਰਾਮਦਾਸ ਜੀ ਮਹਾਰਾਜ ਸਹਾਈ ਹੋਣਗੇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਉਹਨਾਂ ਨੂੰ ਸਿਮਰੋ। ਅੱਗੇ ਤੁਹਾਡੇ ਹੀ ਕੁਐਸਚਨ ਦਾ ਆਨਸਰ, ਦੁੱਖ ਦੂਰ ਹੋਣੇ ਨੇ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ। ਦੁਨੀਆ ਭੱਜੀ ਫਿਰਦੀ ਹੈ ਦੁੱਖ ਦੂਰ ਕਰਨ ਵਾਸਤੇ, ਮਹਾਰਾਜ ਕਹਿੰਦੇ ਸ਼੍ਰੀ ਹਰਿਕ੍ਰਿਸ਼ਨ ਸਾਹਿਬ ਨੂੰ ਧਿਆਵੋ, ਉਹਨਾਂ ਨੂੰ ਡਿੱਠੋ। ਡਿੱਠੋ ਦਾ ਮਤਲਬ ਦਰਸ਼ਨ ਕਰੋ। ਉਹਨਾਂ ਨੂੰ ਦੇਖ ਕੇ, ਦਰਸ਼ਨ ਕਰਕੇ, ਧਿਆ ਕੇ ਦੁੱਖ ਦੂਰ ਹੁੰਦੇ ਨੇ। ਹੁਣ ਕੋਈ ਆਪਾਂ ਨੂੰ ਕਹਿ ਸਕਦਾ ਵੀ ਗੁਰੂ ਹਰਿਕ੍ਰਿਸ਼ਨ ਸਾਹਿਬ ਤਾਂ ਭਾਈ ਜੋਤੀ ਜੋਤ ਸਮਾ ਕੇ, ਕਿੱਥੋਂ ਦਰਸ਼ਨ ਕਰੀਏ, ਕਿੱਥੋਂ ਧਿਆਈਏ? ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਉਹ ਕੀ ਨੇ? ਦਸਾਂ ਪਾਤਸ਼ਾਹੀਆਂ ਕੀ ਜੋਤ। ਇਸ ਕਰਕੇ ਗੁਰੂ ਘਰ ਜਦੋਂ ਆਪਾਂ ਸਵੇਰ ਸ਼ਾਮ ਹਾਜ਼ਰੀਆਂ ਭਰਾਂਗੇ, ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਦੇ ਦਰਸ਼ਨ ਹੋਣਗੇ, ਉਹਦੇ ਨਾਲ ਦੁੱਖ ਦੂਰ ਹੋਣਗੇ। ਇਸ ਕਰਕੇ ਸਵੇਰ ਸ਼ਾਮ ਗੁਰੂ ਘਰ ਹਾਜ਼ਰੀਆਂ ਭਰੀਏ।